ਭਾਰਤ ਤੇ ਮੈਂ ਦਲਜੀਤ ਅਜਨੂਰ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਸਰਕਾਰ ਵੱਲੋਂ ਕੋਈ ਖਾਸ ਉਪਰਾਲਾ ਕੀਤਾ ਜਾਵੇ ਜਾਂ ਖਾਸ ਮੁਹਿੰਮ ਸ਼ੁਰੂ ਕੀਤੀ ਜਾਵੇ ਤਾਂ ਅਸੀਂ ਉਹਦੇ ਸੰਬੰਧਿਤ ਨਾਲ ਜਾ ਕੇ ਸੰਬੰਧਿਤ ਅਧਿਕਾਰੀਆਂ ਜਾਂ ਜਿਹੜੇ ਕਿਤੇ ਵੀ ਕੋਈ ਕੰਮ ਕਰਦੇ ਆ ਉਸ ਮੁਹਿੰਮ ਨੂੰ ਲੈ ਕੇ ਉਹਦੇ ਵਿੱਚ ਆਪ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਚਾਹੇ ਉਹ ਸਿਵਲੀਅਨ ਹੋਣ, ਚਾਹੇ ਉਹ ਪ੍ਰਸ਼ਾਸਨਿਕ ਹੋਣ, ਚਾਹੇ ਉਹ ਕਿਸੇ ਡਿਪਾਰਟਮੈਂਟ ਦੇ ਹੋਣ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਕ- ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਜੇਜੋਂ ਦੁਆਬਾ ਵਿਖੇ, ਜਿੱਥੇ ਪੁਲਿਸ ਅ, ਚੌਕੀ ਹੈ, ਜਿਹਦੇ ਚੌਕੀ ਦੇ ਇੰਚਾਰਜ ਸਰਦਾਰ ਮੰਨਾ ਸਿੰਘ ਹੋਰੀਂ ਆ। ਅਸੀਂ ਇਹ ਜਿਹੜਾ ਜੇਜੋਂ ਆ ਉਹ ਹਿਮਾਚਲ ਦੀ ਪਹਾੜੀਆਂ ਦੇ ਨਾਲ ਨੀਚੇ ਜਿਹੜਾ ਲੱਗਦਾ ਇੱਕ ਬਹੁਤ ਵੱਡਾ ਟਾਊਨ ਆ, ਪ੍ਰਾਚੀਨ ਟਾਊਨ ਆ, ਤੇ ਉੱਥੇ ਜਿਹੜੀ ਚੌਕੀ ਦੇ ਵਿੱਚ ਕਾਫੀ ਜਿਹੜੇ ਆ ਉਹਨਾਂ ਦੇ ਹਲਕੇ ਦੇ ਪਿੰਡ ਪੈਂਦੇ ਆ। ਸੋ ਜਿੱਥੇ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਤੇ ਨਾਲ ਦੀ ਨਾਲ ਇੱਕ ਹੁਣ ਹੋਰ ਪ੍ਰਹਾਰ ਮੁਹਿੰਮ ਜਿਹੜੀ ਚਲਾਈ ਗਈ ਆ ਤੇ ਗੈਂਗਸਟਰਾਂ ਦੇ ਨਾਲ ਤੇ ਨਾਲ ਨਸ਼ਿਆਂ ਤੇ ਹੋਰ ਵੀ ਕਈ ਤਰ੍ਹਾਂ ਦੇ ਆ। ਅਸੀਂ ਗੱਲ ਕਰਾਂਗੇ ਇਹਨਾਂ ਸਾਰੇ ਸਵਾਲਾਂ ਨੂੰ ਲਾ ਕੇ ਥਾਣੇਦਾਰ ਸਰਦਾਰ ਮੰਨਾ ਸਿੰਘ ਹੋਰਾਂ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਦੇ।
ਸਤਿ ਸ਼੍ਰੀ ਅਕਾਲ ਜੀ, ਅਹ ਤੁਹਾਡਾ ਸਵਾਗਤ ਹੈ ਤੇ ਸੁਣ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਜੈ ਹਿੰਦ।
ਅਹ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਸਰਕਾਰ ਦੀ, ਕਿਉਂਕਿ ਮਾਰਚ ਦੇ ਵਿੱਚ ਸਰਕਾਰ ਵੱਲੋਂ, ਪ- ਪੁਲਿਸ ਵੱਲੋਂ, ਪ੍ਰਸ਼ਾਸਨ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਇੱਕ ਮਿਲ ਕੇ ਮੁਹਿੰਮ ਸ਼ੁਰੂ ਕੀਤੀ ਸੀ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਉਸ ਸਮੇਂ ਜਿਹੜੀ ਸਾਡੀ ਨੌਜਵਾਨੀ ਸੀ ਨਸ਼ਿਆਂ ਦੇ ਵਿੱਚ ਜਿਹੜੀ ਗਲਤਾਨ ਹੁੰਦੀ ਜਾ ਰਹੀ, ਜਿਹਨੂੰ ਲੈ ਕੇ ਮੁਹਿੰਮ ਸ਼ੁਰੂ ਕੀਤੀ ਸੀ। ਉਸ ਮੁਹਿੰਮ ਦੇ ਨਾਲ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ, ਕਿਸ ਤਰ੍ਹਾਂ ਦਾ ਪ੍ਰਭਾਵ ਦੇਖਣ ਨੂੰ ਮਿਲਿਆ ਉਸ ਮੁਹਿੰਮ ਦਾ?
ਦੇਖੋ ਜੀ, ਮਾਨਯੋਗ ਸੀਐਮ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਜਿਹੜੇ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਈ ਸੀ, ਤਾਂ ਉਹਦੇ ਵਿੱਚ ਜਿਵੇਂ ਜਿਵੇਂ ਵੀ ਮਾਨਯੋਗ ਡੀਜੀਪੀ ਸਾਹਿਬ ਦੇ ਜਿਹੜੇ ਮੈਸੇਜ ਥਰੂ ਐਸਐਸਪੀ ਸਾਹਿਬ ਸਾਡੇ ਹਲਕਾ ਜੀਓ ਸਾਹਿਬਾਨ, ਮੁੱਖ ਅਫਸਰ ਸਾਹਿਬਾਨ ਦੇ ਸਾਨੂੰ ਆਉਂਦੇ ਸੀ, ਉਹਦੇ ਹਿਸਾਬ ਨਾਲ ਕੰਮ ਕੀਤਾ ਜਾਂਦਾ ਸੀ। ਇਹਦੇ ਵਿੱਚ ਜਿਹੜਾ ਇਹਦਾ ਪਾਰਟ ਵਨ ਸੀ, ਉਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਆ, ਇਹਨਾਂ ਨੂੰ ਜਿਹੜੇ ਨਸ਼ਾ ਵੇਚਣ ਵਾਲੇ ਆ, ਡਰੱਗ ਪੈਡਲਰਸ ਹੈਗੇ ਆ ਜਾਂ ਸਪਲਾਇਰਸ ਹੈਗੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਆ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਹੈਗਾ ਜੀ। ਤੇ ਉਹਦਾ ਵਿੱਚ ਇੱਕ ਇੱਕ ਪਹਿਲੂ ਇਹ ਵੀ ਰਿਹਾ ਵੀ ਜਿਹੜੇ ਕੋਈ ਬੱਚੇ ਕਿਤੇ ਗਲਤੀ ਨਾਲ ਫਸ ਗਏ ਸੀ ਇਸ ਕੰਮ ਦੇ ਵਿੱਚ ਜਾਂ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਏ ਸੀ, ਤੇ ਟਾਈਮ ਟੂ ਟਾਈਮ ਜਿਹੜਾ ਉਹਨਾਂ ਨੂੰ ਅਹ, ਜਿਹੜਾ ਰੀਹੈਬ ਦੇ ਵਿੱਚ ਸਰਕਾਰ ਵੱਲੋਂ ਚਲਾਏ ਜਾ ਰਹੇ ਨਸ਼ਾ ਮੁਕਤੀ ਕੇਂਦਰਾਂ 'ਚ ਵੀ ਦਾਖਲ ਕਰਾਇਆ, ਤੇ ਇਹਨਾਂ ਨੇ ਬਹੁਤੇ ਨੌਜਵਾਨ ਜਿਹੜੇ ਉਹ ਹੁਣ ਠੀਕ ਹੋ ਕੇ ਆ ਕੇ ਆਪਣੀ ਵਧੀਆ ਜ਼ਿੰਦਗੀ ਆਪਣੇ ਪਰਿਵਾਰ ਨਾਲ ਸਮਾਜ ਦੇ ਵਿੱਚ ਗੁਜ਼ਾਰ ਰਹੇ ਆ।
ਸੋ ਗੱਲ ਕਰੀਏ ਸਰਦਾਰ ਮੰਨਾ ਸਿੰਘ ਜੀ ਵੀ ਇਸ ਮੁਹਿੰਮ ਨੇ ਕਾਫੀ ਸਾਰਥਕ ਰੂਪ ਧਾਰਿਆ ਰਿਹਾ ਜਿਹੜਾ ਇਸ ਇਲਾਕੇ ਦੇ ਵਿੱਚ, ਤੇ ਉਹ ਤੋਂ ਬਾਅਦ ਹੁਣ ਇੱਕ ਪੰਜਾਬ ਵਿੱਚ ਗੈਂਗ ਵਾਰਸ ਅਕਸਰ ਦੇਖਣ ਨੂੰ ਮਿਲਦੀ ਸੁਣ, ਜਿਹਦੇ ਲਈ ਉਹਨਾਂ ਨੇ ਸਰਕਾਰ ਵੱਲੋਂ ਇੱਕ ਪ੍ਰਹਾਰ ਮੁਹਿੰਮ ਸ਼ੁਰੂ ਕੀਤੀ ਹੈ, ਉਹ ਹੁਣ ਕਿਸ ਤਰ੍ਹਾਂ ਚੱਲ ਰਹੀ ਹੈ ਤੁਹਾਡੇ ਇਸ ਇਲਾਕੇ ਦੇ ਵਿੱਚ?
ਇਹ ਦੇਖੋ ਜੀ, ਇਹ ਪੰਜਾਬ ਸਰਕਾਰ ਦਾ ਹੁਣ ਇੱਕ ਬੜਾ ਵਧੀਆ ਉਪਰਾਲਾ ਹੈਗਾ ਆ ਵੀ ਜਿਹੜੇ ਇਹ ਆਰਗੇਨਾਈਜ਼ਡ ਕ੍ਰਾਈਮ ਕਰਦੇ ਸੀ, ਗੈਂਗਸਟਰਸ ਵਗੈਰਾ, ਕੁਝ ਜੇਲ੍ਹਾਂ 'ਚ ਜਾਂ ਕੁਝ ਜਿਹੜੇ ਅਹ, ਵਿਦੇਸ਼ਾਂ 'ਚ ਬੈਠੇ ਨੇ ਜਾਂ ਕੁਝ ਵੀ ਆ, ਤੇ ਉਹਦੇ ਵਿੱਚ ਬੜਾ ਇਹ ਅੱਜ ਕੱਲ੍ਹ ਹਊਆ ਹੋ ਗਿਆ ਸੀ ਐਕਸਟੋਰਸ਼ਨ ਕਾਲ। ਜੇ ਕੋਈ ਕਿਸੇ ਦਾ ਥੋੜਾ ਕੰਮ ਚੱਲਦਾ ਤਾਂ ਉਹਨੂੰ ਕਾਲ ਆ ਜਾਂਦੀ ਆ, ਫਿਰੌਤੀ ਜੇ ਵੋ ਆ।
ਤੇ ਉਹਦੇ ਕਰਕੇ ਸਰਕਾਰ ਨੇ ਇਹ ਕੋਸ਼ਿਸ਼ ਕੀਤੀ ਆ ਤੇ ਉਹਦੇ ਵਿੱਚ ਸਾਨੂੰ ਹਦਾਇਤਾਂ ਆਉਂਦੀਆਂ ਸੀਨੀਅਰ ਅਫਸਰ ਸਾਹਿਬਾਨ ਦੀਆਂ ਕਿ ਇਹ ਗੈਂਗਸਟਰਸ ਜਿਹੜੇ ਹੈਗੇ ਆ, ਇਹਨਾਂ ਦਾ ਜਾਂ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ ਆ ਉਹਨਾਂ ਦਾ, ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ, ਉਹਨਾਂ ਦੀਆਂ ਪ੍ਰਾਪਰਟੀਆਂ ਵੈਰੀਫਾਈ ਕੀਤੀਆਂ ਜਾਣ ਕਿ ਜੇ ਕੋਈ ਗੈਂਗਸਟਰ ਜਾਂ ਕੋਈ ਉਹਦਾ ਐਸੋਸੀਏਟ ਆ ਕਿ ਉਹਦੀ ਇਨਕਮ ਕਿੰਨੀ ਆ ਤੇ ਉਹਦਾ ਰਹਿਣ ਸਹਿਣ ਕਿਹੋ ਜਿਹਾ, ਕਿਹੋ ਜਿਹਾ ਵਹੀਕਲਸ ਰੱਖੇ ਨੇ। ਇਹ ਸਾਰਾ ਕੁਝ ਜਿੱਦਾਂ ਜਿੱਦਾਂ ਸੀਨੀਅਰ ਅਫਸਰ ਦੇ ਦਿਸ਼ਾ ਨਿਰਦੇਸ਼ ਹੁੰਦੇ ਆ, ਉਹਦੇ ਹਿਸਾਬ ਨਾਲ ਇਹ ਕੰਮ ਚੱਲ ਰਿਹਾ ਜੀ।
ਸਰ, ਅਸੀਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਤੇ ਪ੍ਰਹਾਰ ਦੀ ਗੱਲ ਕੀਤੀ ਆ, ਜਿਵੇਂ ਮੈਂ ਇੰਟਰੋ ਦੇ ਵਿੱਚ ਦੱਸਿਆ ਵੀ ਇਹ ਜਿਹੜਾ ਹਲਕਾ ਤੁਹਾਡਾ ਹਿਮਾਚਲ ਦੇ ਨਾਲ ਲੱਗਦਾ ਆ, ਰੇਤ ਜਿਹੜੀ ਕਈ ਵਾਰ ਆਉਂਦੀ ਆ, ਸਰਕਾਰ ਵੱਲੋਂ ਅਕਸਰ ਦੇਖਿਆ ਜਾਂਦਾ ਵੀ ਮਾਈਨਿੰਗ, ਤੁਹਾਡੇ ਇਲਾਕੇ ਦੇ ਵਿੱਚ ਮਾਈਨਿੰਗ ਦਾ ਕੀ ਹੈ ਇਸ ਵੇਲੇ ਸਥਿਤੀ?
ਇਹ ਦੇਖੋ ਜੀ, ਪੰਜਾਬ ਸਰਕਾਰ ਨੇ ਇਹ ਬੜਾ ਸ਼ਿਕੰਜਾ ਕੱਸਿਆ ਇਹਦੇ ਤੇ, ਨਜਾਇਜ਼ ਮਾਈਨਿੰਗ ਦੇ ਉੱਤੇ, ਤੇ ਸਾਨੂੰ ਵੀ ਸਮੇਂ ਸਮੇਂ ਹਦਾਇਤਾਂ ਆਉਂਦੀਆਂ ਰਹੀਆਂ। ਤੇ ਪਰ ਜਦੋਂ ਪਿੱਛੇ ਹੜ੍ਹਾਂ ਦੀ ਸਥਿਤੀ ਸੀ, ਉਦੋਂ ਸਰਕਾਰ ਨੇ ਇੱਕ ਥੋੜ੍ਹੀ ਰਿਲੀਫ ਵੀ ਦਿੱਤੀ ਸੀ, ਜਿਸ ਦਾ ਖੇਤ ਉਸ ਦੀ ਰੇਤ। ਤੇ ਪਰ ਜਿਹੜਾ ਸਾਡੇ ਕੋਲ ਆ ਜੀ, ਸਾਡੇ ਇੱਥੇ ਹਿਮਾਚਲ 'ਚ ਕ੍ਰੈਸ਼ਰ ਨੇ ਜੀ, ਤੇ ਉੱਥੇ ਪਲਾਂਟਸ ਲੱਗੇ ਹੋਏ ਨੇ, ਉਹ ਰੇਤਾ ਧੋਤੀ ਜਾਂ ਕ੍ਰੈਸ਼ਰ ਆਉਂਦਾ ਆ ਤੇ ਟਾਈਮ ਟੂ ਟਾਈਮ ਅਸੀਂ ਉਹਨਾਂ ਦੇ ਬਿੱਲ ਚੈੱਕ ਕਰਦੇ ਹੈਗੇ ਆ ਤੇ ਉਹਨਾਂ ਦੇ ਐਮ ਫਾਰਮਸ ਵਗੈਰਾ ਜੋ ਹੈਗੇ ਆ, ਜਿੱਦਾਂ ਜਿੱਦਾਂ ਦਿਸ਼ਾ ਨਿਰਦੇਸ਼ ਆਉਂਦੇ ਆ, ਸਮੇਂ-ਸਮੇਂ ਤੇ ਉਹਦੀ ਬਿਲਕੁਲ ਬਕਾਇਦਾ ਚੈਕਿੰਗ ਹੁੰਦੀ ਆ ਤੇ ਕਿਸੇ ਵੀ ਤਰ੍ਹਾਂ ਦੀ ਇੱਥੇ ਇਲੀਗਲ ਮਾਈਨਿੰਗ ਨਹੀਂ ਹੁੰਦੀ।
ਜੀ, ਸਰ, ਗੱਲ ਕਰੀਏ ਜਿਵੇਂ ਤੁਸੀਂ ਫਲੱਡਸ ਦੀ ਗੱਲ ਕੀਤੀ ਹੈ, ਅਸੀਂ ਉਹਨਾਂ ਦਿਨਾਂ 'ਚ ਵੀ ਦੇਖਿਆ ਫਲੱਡਸ ਦੇ ਵਿੱਚ ਇਸ ਜੇਜੋਂ ਹਲਕੇ ਦੇ ਵਿੱਚ ਬਹੁਤ ਸਾਰੀਆਂ ਤਰਾਸਦੀਆਂ ਹੋਈਆਂ, ਕੈਜੂਅਲਟੀਜ਼ ਵੀ ਹੋਈਆਂ, ਤੇ ਤੁਸੀਂ ਕਾਫੀ ਜਨਹਿਤ ਦੇ ਕੰਮ ਵੀ ਕੀਤੇ, ਕਿਉਂਕਿ ਅਕਸਰ ਦੇਖਿਆ ਉਦੋਂ ਵੀਡੀਓਜ਼ ਜੋ ਬਹੁਤ ਵਾਰ ਵਿੱਚ ਇਹਨੂੰ ਆਪ ਤੁਸੀਂ ਅੱਗੇ ਹੋ ਕੇ ਉਹਨਾਂ ਦੀ ਹੈਲਪ ਕਰਦੇ ਸੀਗੇ ਤੇ ਬਹੁਤ ਸਾਰੇ ਲੋਕਾਂ ਦੀ ਤੁਸੀਂ ਜਾਨ ਵੀ ਬਚਾਈ ਹੈ।
ਸਰ।
ਚਲੋ, ਇੱਕ ਪੋਜ਼ਿਟਿਵ ਪੱਖ ਜਿਹੜਾ ਤੁਹਾਡੀ ਇਸ ਚੌਕੀ ਵੱਲੋਂ ਆ। ਜਿਵੇਂ ਅਸੀਂ ਗੱਲ ਕਰਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਕੀਤੀ ਸੀ, ਇਸ ਜੇਜੋਂ ਹਲਕੇ ਜਿਹੜੀ ਚੌਕੀ ਤੋਂ ਜਿਹਦੇ ਇੰਚਾਰਜ ਹੋ ਤੁਸੀਂ, ਇਹਦੇ ਵਿੱਚ ਕੋਈ ਇਹੋ ਜਿਹਾ ਜਿੱਦਾਂ ਕਿਸੇ ਦੀ ਪ੍ਰਾਪਰਟੀ ਜ਼ਬਤ ਜਾਂ ਕੋਈ ਵੱਡਾ ਪੈਡਲਰ ਜਾਂ ਕੋਈ ਹੋਰ ਨਸ਼ਾ ਕੋਈ ਹੈ ਤੁਹਾਡੇ ਕਿਸੇ ਜਿਸ ਦੇ ਵਿਅਕਤੀ ਦੀ ਜਾਂ ਨਸ਼ੇੜੀ ਦੀ ਜਾਂ ਸਮਗਲਰ ਦੀ ਪ੍ਰਾਪਰਟੀ ਜਿਹੜੀ ਜ਼ਬਤ ਕੀਤੀ ਹੋ?
ਨਹੀਂ ਜੀ, ਉਹਦੇ 'ਚ ਇੱਦਾਂ ਹੈਗਾ ਵੀ ਇੱਕ ਤਾਂ ਸਰਕਾਰ ਵੱਲੋਂ ਨਾ ਹਰ ਪਿੰਡ ਵੀਡੀਸੀਜ਼, ਵਿਲੇਜ ਡਿਫੈਂਸ ਕਮੇਟੀ ਬਣਾਈਆਂ ਆ ਨਸ਼ਿਆਂ ਦੇ ਅਗੇਂਸਟ, ਉਹਦੇ ਕਿਤੇ ਸੱਤ ਮੈਂਬਰ, ਕਿਤੇ ਦਸ ਮੈਂਬਰ ਬਣੇ ਹੋਏ ਆ ਹਰ ਪਿੰਡ ਦੇ, ਤੇ ਉਹ ਸਾਨੂੰ ਭਰਪੂਰ ਸਹਿਯੋਗ ਵੀ ਦੇ ਰਹੇ ਨੇ। ਪਰ ਫਿਲਹਾਲ ਜਿੰਨੇ ਜੇਜੋਂ ਚੌਂਕੀ ਏਰੀਏ ਦੇ ਪਿੰਡ ਹੈਗੇ ਆ, ਇੱਥੇ ਕਿਸੇ ਵੀ ਕੋਈ ਇਹੋ ਜਿਹੀ ਪ੍ਰਾਪਰਟੀ ਨਹੀਂ ਸਾਨੂੰ ਤਸਦੀਕ ਹੋਈ। ਅਸੀਂ ਟਾਈਮ ਟੂ ਟਾਈਮ ਵੈਰੀਫਾਈ ਕਰਦੇ ਹਾਂ ਵੀ ਜਾਂ ਜਿਹਨੇ ਕੋਈ ਨਸ਼ਾ ਵੇਚ ਕੇ ਬਣਾਈ ਹੋਵੇ ਤੇ ਉਸ ਤੋਂ ਬਾਅਦ ਜਾਂ ਉਹਦੇ ਕਿਸੇ ਪਰਿਵਾਰਕ ਮੈਂਬਰ ਦੇ ਨਾਂ ਬਣਾਈ ਹੋਵੇ, ਇਹੋ ਜਿਹਾ ਕੇਸ ਚੌਂਕੀ ਦੇ ਏਰੀਏ 'ਚ ਸਾਹਮਣੇ ਨਹੀਂ ਆਇਆ ਸਰ।
ਸਰ, ਹੋਰ ਕੋਈ ਗੱਲ ਇਸ ਗੁਫ਼ਤਗੂ ਤੋਂ ਬਾਅਦ ਜਿਹੜੀ ਅਸੀਂ ਗੱਲ ਕਰਨੀ ਭੁੱਲ ਗਏ ਤੇ ਆਪ ਜੀ ਆਪਣੇ ਇਲਾਕੇ ਨੂੰ ਜਾਂ ਹੋਰ ਕੋਈ ਲੋਕਾਂ ਨੂੰ ਜਿਹੜੇ ਨਸ਼ੇੜੀ ਆ ਜਾਂ ਹੋਰ ਦੱਸਣੀ ਚਾਹੁੰਦੇ ਹੋ ਜਾਂ ਚੇਤਾਵਨੀ ਦੇਣੀ ਜਾਂ ਅਪੀਲ ਕਰਨੀ ਚਾਹੁੰਦੇ ਹੋ, ਕੋਈ ਹੋਰ ਗੱਲਬਾਤ?
ਤੇ ਇੱਕ ਤਾਂ ਮੈਂ ਬਹੁਤ ਜ਼ਰੂਰੀ ਗੱਲ ਕਹਿਣੀ ਚਾਹੂੰਗਾ ਜੀ ਵੀ ਅੱਜ ਕੱਲ੍ਹ ਨਾ ਇੱਕ ਬੜੀ ਆ, ਜਦੋਂ ਆਪਰੇਸ਼ਨ ਪ੍ਰਹਾਰ ਚੱਲਿਆ, ਇੱਕ ਫੇਕ ਨਿਊਜ਼ ਬੜੀ ਚੱਲ ਰਹੀ ਆ ਕਿ ਇੰਨੇ ਮੁੰਡੇ ਮਾਰਨੇ, ਇੰਨੇ ਆ।
ਜੀ ਜੀ
ਉਹਨਾਂ ਕੁਛ ਲੋਕ ਨੇ, ਸਮਾਜ ਵਿਰੋਧੀ ਤੱਤ ਆ, ਉਹ ਜਿਹੜੇ ਆ ਇਹ ਪੈਨਿਕ ਕ੍ਰੀਏਟ ਕਰ ਰਹੇ ਆ ਇਹੋ ਜਿਹੀਆਂ ਗੱਲਾਂ ਕਰਕੇ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਪੁਲਿਸ ਜਵਾਬਦੇਹ ਹੈ ਆਪਣੇ ਸੀਨੀਅਰ ਆਫੀਸਰਸ ਨੂੰ, ਮਾਨਯੋਗ ਅਦਾਲਤ ਨੂੰ, ਸਰਕਾਰ ਨੂੰ। ਜਿੰਨਾ ਵੀ ਕੰਮ ਹੁੰਦਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੁੰਦਾ ਹੈ, ਠੀਕ ਹੈ ਜੀ। ਸਿਰਫ ਤੇ ਸਿਰਫ ਇਹਦੇ ਵਿੱਚ ਉਹੋ ਹੀ ਬੰਦੇ ਅੰਦਰ ਜਾਣਗੇ ਜਿਹੜੇ ਕ੍ਰਾਈਮ ਕਰਦੇ ਆ, ਜੁਰਮ ਕਰਦੇ ਆ, ਨਸ਼ਿਆਂ ਦੀ ਸਮਗਲਿੰਗ ਕਰਦੇ ਆ, ਤੇ ਸਾਰਾ ਹੀ ਕੰਮ ਜਿਹੜਾ ਪੰਜਾਬ ਪੁਲਿਸ ਆ ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਦੀ ਆ। ਤੇ ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰੂੰਗਾ ਕਿ ਇਹ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਆ, ਇਹਨਾਂ ਤੇ ਬਿਲਕੁਲ ਯਕੀਨ ਨਾ ਕਰੋ। ਪੰਜਾਬ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਆ, ਤੁਹਾਡੀ ਸੇਵਾ 'ਚ ਵਚਨਬੱਧ ਆ। ਸਾਡੀ ਡਿਊਟੀ ਆ ਤੁਹਾਡੀ ਰੱਖਿਆ ਕਰਨਾ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਏਐਸਆਈ ਮੰਨਾ ਸਿੰਘ, ਜਿਹੜੇ ਚੌਂਕੀ ਇੰਚਾਰਜ ਜੇਜੋਂ ਦੁਆਬਾ ਨੇ, ਜਿਨ੍ਹਾਂ ਨੇ ਸਾਡੇ ਵੱਖ-ਵੱਖ ਸਵਾਲਾਂ, ਜਿਹਦੇ ਵਿੱਚ ਨਸ਼ਿਆਂ ਨੂੰ ਲੈ ਕੇ, ਪ੍ਰਹਾਰ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੀ ਗੱਲ ਸੀ ਉਹਦੇ ਬਾਰੇ ਵੀ ਦੱਸਿਆ, ਤੇ ਨਾਲ ਦੀ ਨਾਲ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਚੱਲਦੇ, ਅ, ਦੋ ਚਾਰ ਦਿਨ ਤੋਂ ਚੱਲ ਰਹੀ ਹੈ ਵੀ ਇੱਕ ਲੱਖ ਜਿਹੜਾ ਨੌਜਵਾਨ ਆ ਉਹ ਮਾਰਿਆ ਗਿਆ, ਇਹ ਬਿਲਕੁਲ ਅਫਵਾਹ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਔਰ ਉਹਨਾਂ ਨੇ ਪੁਲਿਸ ਦੀ ਕਾਰਗੁਜ਼ਾਰੀ ਦੀ ਵੀ ਗੱਲ ਕੀਤੀ ਹੈ ਵੀ ਪੁਲਿਸ ਦੀ ਕਾਰ ਜਿਹੜੀ ਹੈ ਇਸ ਵੇਲੇ ਪੂਰੀ ਤਰ੍ਹਾਂ ਆਪਣੇ ਜਿਹੜੀ ਕੰਮ ਤੇ ਪਾਬੰਦ ਆ, ਨਾਲ ਦੀ ਨਾਲ ਜਵਾਬਦੇਹ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੇ ਬਚਣ ਤੇ ਨਾਲ ਦੀ ਨਾਲ ਇਸ ਚੀਜ਼ ਦਾ ਵੀ ਦੇਖਣ ਵੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਕੀਤੀ ਹੈ, ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਜੇਜੋਂ ਹਲਕੇ ਦੀ ਹੋਵੇ, ਚਾਹੇ ਕਿਸੇ ਵੀ ਹਲਕੇ ਦੀ ਹੋਵੇ, ਉਹਦੇ ਵਿੱਚ ਪੰਜਾਬ ਪੁਲਿਸ ਜਿਹੜੀ ਪੂਰੀ ਤਰ੍ਹਾਂ ਆਪਣੀ ਡਿਊਟੀ ਲਈ ਪਾਬੰਦ ਹੈਗੀ ਆ। ਦਾ ਵਾਰਤਾ ਲਈ ਦਲਜੀਤ ਅਜਨੋਆ। ਬਹੁਤ ਬਹੁਤ ਧੰਨਵਾਦ ਸਰ, thank you ਜੀ ਤੁਹਾਡਾ, thank you very much.